ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਬਾਬੇ ਨਾਨਕ ਦੀ ਧਰਤੀ ਤੇ ਨਨਕਾਣਾ ਸਾਹਿਬ। ਤੇ ਇੱਧਰ ਮੂਹਰੇ ਮੁਲਾਜ਼ਮ ਖੜੇ ਆ ਚੈਕਿੰਗ ਲਈ ਤੇ ਵਧੀਆ ਇਹਨਾਂ ਨੇ welcome ਕੀਤਾ। ਤੇ ਅੰਦਰ ਜਾ ਕੇ ਅਸੀਂ ਆਪਣਾ ਪੇਪਰ ਵਰਕ ਦਿਖਾਉਂਦੇ ਤੇ ਐਂਟਰੀ ਪਵਾਉਂਦੇ ਆ। ਆਹ ਆਊਟਸਾਈਡ ਦਾ ਹੈਗਾ ਦ੍ਰਿਸ਼, ਆਹ ਹੈਗਾ ਡੋਰ। ਤੇ ਹੁਣ ਅਸੀਂ ਚੱਲੇ ਆ ਅੰਦਰ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰੂ ਘਰ। ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਨਨਕਾਣਾ ਸਾਹਿਬ। Welcome 555 Gurpurab ਐਤਕੀਂ ਜਿਹੜਾ ਮਨਾਇਆ ਹੈਗਾ ਬਾਬਾ ਨਾਨਕ ਜੀ ਦਾ, 1469 2024, 1469 2024। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਪਾਕਿਸਤਾਨ ਗੁਰਧਾਮ ਕਾਰ ਸੇਵਾ ਗਿਆਨੀ ਮਾਸਟਰ ਬਲਵੰਤ ਸਿੰਘ ਨੇ ਜਿਹੜੀ ਆ ਬਿਲਡਿੰਗ ਆ ਨਨਕਾਣਾ ਸਾਹਿਬ ਦੇ ਵਿੱਚ, ਇਹਨਾਂ ਦੀ ਸੇਵਾ ਕਰਵਾਈ ਆ। ਆਹ ਸਾਹਮਣੇ ਰਾਏ ਬੁਲਾਰ ਜੀ ਨਿਵਾਸ ਦੀ ਕਾਰ ਸੇਵਾ ਸੰਪੂਰਨ ਹੋ ਗਈ ਤੇ ਸ਼ਹੀਦੀ ਸਥਾਨ ਸ੍ਰੀ ਗੁਰੂ ਅਰਜਨ ਦੇਵ ਜੀ, ਗੁਰਦੁਆਰਾ ਡੇਰਾ ਸਾਹਿਬ ਲਾਹੌਰ ਦੀ ਕਾਰ ਸੇਵਾ ਬਾਬਾ ਜਗਤਾਰ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ, ਬਾਬਾ ਗੁਰਮੀਤ ਸਿੰਘ ਜੀ ਕਾਰ ਸੇਵਾ ਤਰਨ ਤਾਰਨ ਵਾਲਿਆਂ ਵੱਲੋਂ ਕਰਵਾਈ ਗਈ ਹੈ। ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਿ ਤਨ ਮਨ ਧਨ ਨਾਲ ਸੇਵਾ ਕਰਕੇ ਜੀਵਨ ਸਫਲਾ ਕਰੋ ਜੀ। ਆਹ ਸੰਤਾਂ ਮਹਾਤਮਾ ਦੀ ਫੋਟੋ ਆ ਜਿਹੜੇ ਜਿਨ੍ਹਾਂ ਨੇ ਸੇਵਾ ਕਰਾਈ ਹੈ, ਬਾਬਾ ਮਹਿੰਦਰ ਸਿੰਘ ਜੀ, ਬਾਬਾ ਜਗਤਾਰ ਸਿੰਘ ਜੀ, ਗੁਰਦੁਆਰਾ ਸ਼੍ਰੀ ਤਰਨਤਾਰਨ ਸਾਹਿਬ ਵਾਲੇ ਬਾਬਾ ਗੁਰਮੀਤ ਸਿੰਘ ਜੀ। ਗੁਰਦੁਆਰਾ ਜਨਮ ਸਥਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ। ਹੁਣ ਆਪਾਂ ਚੱਲੇ ਹਾਂ ਗੁਰੂ ਘਰ ਦੇ ਅੰਦਰ। ਦਰਸ਼ਨ ਕਰਨ। ਕੁਛ ਆਹ ਸਾਈਨ ਬੋਰਡ ਉਰਦੂ ਦੇ ਵਿੱਚ ਲਿਖਿਆ ਤੇ ਪੰਜਾਬੀ ਚ ਲਿਖਿਆ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਕੀ ਜਿਹੜਾ ਹੈਗਾ ਮੱਥਾ ਟੇਕ ਕੇ ਇੱਥੋਂ ਦੇ ਇਤਿਹਾਸ ਬਾਰੇ, ਇਹਨੂੰ ਕਿਵੇਂ ਆਜ਼ਾਦ ਕਰਾਇਆ ਮਹੰਤਾਂ ਤੋਂ, ਕਿੰਨੀਆਂ ਸ਼ਹੀਦੀਆਂ ਦਿੱਤੀਆਂ ਸਿੰਘਾਂ ਨੇ, ਉਹਦੇ ਬਾਰੇ ਆ ਕੇ ਆਪਾਂ ਬਾਅਦ ਚ ਗੱਲ ਕਰਦੇ ਹਾਂ। ਪਹਿਲਾਂ ਮਨ ਚਿੱਤ ਲਾ ਕੇ ਗੁਰੂ ਘਰ ਨੂੰ ਨਮਸਕਾਰ ਕਰਦੇ ਹਾਂ।
ਫਤਿਹ। ਇਸ ਵੇਲੇ آپاں ਨਨਕਾਣਾ ਸਾਹਿਬ ਖੜ੍ਹੇ ਹਾਂ ਔਰ ਗੁਰਦੁਆਰਾ ਜਨਮ ਸਥਾਨ ਨਨਕਾਣਾ ਸਾਹਿਬ ਦੇ ਵਿੱਚ ਜੇਹੜਾ ਸਾਕਾ 1921 ਦੇ ਵਿੱਚ ਵਾਪਰਿਆ, 21 ਫਰਵਰੀ 1921 ਦੇ ਵਿੱਚ, ਉਸ ਦੇ ਮਹਾਨ ਸ਼ਹੀਦ ਜਥੇਦਾਰ ਭਾਈ ਲਛਮਣ ਸਿੰਘ ਧਾਰੋਵਾਲ, ਇਸ ਜੰਡ ਦੇ ਨਾਲ ਭਾਈ ਲਛਮਣ ਸਿੰਘ ਜੀ ਨੂੰ ਜਿਉਂਦਾ ਪੁੱਠਾ ਬੰਨ੍ਹ ਕੇ ਸਾੜ ਕੇ ਸ਼ਹੀਦ ਕੀਤਾ ਗਿਆ। ਇਹ ਉਹਨਾਂ ਦੀ ਸ਼ਹੀਦੀ ਯਾਦਗਾਰ ਹੈ। ਔਰ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਆਪਾਂ ਜਦੋਂ ਇਸ ਸਾਕੇ ਨੂੰ ਆਪਾਂ ਦੇਖਦੇ ਹਾਂ, ਹਾਂਜੀ, ਕਿ ਇੱਥੇ ਜੋ ਮਹੰਤ ਨਰੈਣੂ ਔਰ ਉਹਨਾਂ ਦੇ ਗੁੰਡੇ ਇੱਥੇ ਰਹਿੰਦੇ ਸੀ, ਗੁਰਦੁਆਰਾ ਸਾਹਿਬ ਦੀ ਬਹੁਤ ਬੇਹੁਰਮਤੀ ਹੁੰਦੀ ਸੀ। ਹਾਂਜੀ। ਔਰ ਇੱਥੇ ਸ਼ਰੇਆਮ ਨਸ਼ਿਆਂ ਦਾ ਵਰਤਾਓ ਕਰਨਾ, ਵੇਸਵਾਂ ਨਚਾਣੀਆਂ ਔਰ ਗੁਰੂ ਘਰ ਦੀ ਗੋਲਕ ਦਾ ਜਿਹੜਾ ਨਾਜਾਇਜ਼ ਇਸਤੇਮਾਲ ਹੁੰਦਾ ਸੀ। ਸ਼ਰੇਆਮ ਇਹ ਮਹੰਤ ਨਰੈਣੂ ਔਰ ਉਹਦੇ ਗੁੰਡੇ ਲਫ਼ਜ਼ ਬੋਲਦੇ ਸੀ ਕਿ ਇਹ ਸਾਡੀ ਦੁਕਾਨ ਹੈ, ਅਸੀਂ ਜੋ ਮਰਜ਼ੀ ਕਰੀਏ। ਗਲ ਇੱਥੋਂ ਤੱਕ ਵੱਧ ਗਈ ਕਿ ਬੀਬੀਆਂ ਦੀ ਬੇਪਤੀ ਵੀ ਜਿਹੜੀ ਹੈ ਨਾ ਇੱਥੇ ਸ਼ੁਰੂ ਹੋ ਗਈ। ਫਿਰ ਭਾਈ ਲਛਮਣ ਸਿੰਘ ਧਾਰੋਵਾਲ, ਜੋ ਇੱਥੋਂ 40 ਕਿਲੋਮੀਟਰ ਤੇ ਪਿੰਡ ਹੈ ਧਾਰੋਵਾਲ ਇੱਥੋਂ, ਉੱਥੋਂ ਦੇ ਰਹਿਣ ਵਾਲੇ ਸਨ ਭਾਈ ਲਛਮਣ ਸਿੰਘ। ਉਹਨਾਂ ਦੇ ਮਨ 'ਚ ਇਹ ਆਈ ਕਿ ਗੁਰੂ ਘਰ ਜਿਹੜਾ ਹੈ ਇਹਨਾਂ ਨਾਪਾਕ ਹੱਥਾਂ 'ਚੋਂ ਆਜ਼ਾਦ ਹੋਣਾ ਚਾਹੀਦਾ ਹੈ। ਸੋ ਉਹਨਾਂ ਨੇ ਆਪਣੇ ਨਾਲ ਕੋਈ 200 ਸਿੰਘ ਇਕੱਠੇ ਕੀਤੇ, ਗੁਰੂ ਸਾਹਿਬ ਦੇ ਚਰਨ 'ਚ ਅਰਦਾਸ ਕੀਤੀ ਔਰ ਨਨਕਾਣਾ ਸਾਹਿਬ ਆਜ਼ਾਦ ਕਰਨ ਵਾਸਤੇ ਇੱਥੇ ਜਦੋਂ ਜੱਥਾ ਪਹੁੰਚਿਆ, ਸਤਸੰਗੀ ਮੈਂ ਦੱਸਦਾ ਜਾਵਾਂ, ਇਹ ਸਾਕਾ ਸੁਣਾਉਣ ਦੇ ਵਿੱਚ ਆਪਾਂ 2-4 ਮਿੰਟਾਂ 'ਚ ਸੁਣਾਂਗੇ, ਪਰ ਇਹ ਬਹੁਤ ਲੰਮੀ ਗਾਥਾ ਹੈ।
ਬਿਲਕੁਲ ਜੀ।
ਸੋ ਇਹ ਜੱਥਾ ਜਿਹੜਾ ਹੈ, ਇਹ ਇੱਥੇ ਦਾਖਲ ਹੋਇਆ ਅੰਮ੍ਰਿਤ ਵੇਲੇ। ਭਾਈ ਲਛਮਣ ਸਿੰਘ ਗੁਰੂ ਮਹਾਰਾਜ ਦੇ ਤਾਬੇ ਸਜੇ, ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਹੋਇਆ ਤੇ ਮਹੰਤਾਂ ਨੇ ਜਿਹੜੀ ਵਿਉਂਤਬੰਦੀ ਕੀਤੀ ਸੀ, ਉਸ ਦੇ ਮੁਤਾਬਕ ਸਾਰੇ ਗੁਰਦੁਆਰਾ ਸਾਹਿਬ ਦੇ ਗੇਟ ਜਿਹੜੇ ਸਨ, ਉਹ ਬੰਦ ਕਰ ਦਿੱਤੇ ਗਏ ਤੇ ਭਾਈ ਲਛਮਣ ਸਿੰਘ ਨੂੰ ਉਹਨਾਂ ਨੇ ਜਿਹੜਾ ਹੈ ਅੰਦਰ ਤਾਬੇ ਸਾਹਿਬ ਤੋਂ ਪਕੜ ਕੇ, ਫੜ ਕੇ ਤੇ ਜਿਉਂਦੇ ਨੂੰ ਪੁੱਠਾ ਇਸ ਜੰਡ ਦੇ ਨਾਲ ਜਿਹੜਾ ਹੈ ਬੰਨ੍ਹਤਾ ਤੇ ਥੱਲੇ ਉਹਨਾਂ ਦੇ ਲੱਕੜਾਂ ਦੇ ਢੇਰ ਲਾ ਕਰਕੇ ਉਹਨਾਂ ਨੇ ਜਿਉਂਦੇ ਨੂੰ ਸਾੜ ਦਿੱਤਾ। ਤੇ ਜਿਹੜੇ ਬਾਕੀ ਇਹਨਾਂ ਦੇ ਨਾਲ ਲਗਭਗ 200 ਸਿੰਘ ਸਨ, ਉਹਨਾਂ ਨੂੰ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਉਹਨਾਂ ਦੇ ਟੋਟੇ ਟੋਟੇ ਕਰਕੇ ਢੇਰੀਆਂ ਲਾ ਦਿੱਤੀਆਂ, ਉੱਤੇ ਮਿੱਟੀ ਦਾ ਤੇਲ, ਪੈਟਰੋਲ ਪਾ ਕੇ ਉਹਨਾਂ ਨੂੰ ਜਿਹੜੇ ਅੱਗਾਂ ਲਾਈਆਂ। ਇਸ ਤਰ੍ਹਾਂ ਇਹ ਸਾਰਾ ਜੱਥਾ, ਇਸ ਦੇ ਵਿੱਚ ਕਿਸੇ ਸਿੰਘ ਨੂੰ ਨਹੀਂ ਛੱਡਿਆ, ਸਾਰਾ ਪੂਰਾ ਜੱਥਾ ਜਿਹੜਾ ਸ਼ਹੀਦ ਹੋਇਆ। ਇੱਕ ਇਹਦੇ ਵਿੱਚ ਇੱਕ ਬੱਚਾ ਵੀ ਸੀ ਦਰਬਾਰਾ ਸਿੰਘ, ਜਿਹਦੀ ਉਮਰ 11 ਸਾਲ ਸੀ, ਆਪਣੇ ਪਿਤਾ ਜੀ ਕੇਹਰ ਸਿੰਘ ਨਾਲ ਆਇਆ ਸੀ।
ਠੀਕ ਹੈ ਜੀ।
ਉਸ ਨੂੰ ਵੀ ਜਿਹੜਾ ਹੈ ਜਿਉਂਦਾ ਬਾਕੀ ਬਲਦੇ ਸਿੰਘਾਂ ਦੇ ਨਾਲ ਉਹਦੇ ਵਿੱਚ ਸੁੱਟ ਕੇ ਤੇ ਉਹਨੂੰ ਵੀ ਸਾੜ ਕੇ ਸ਼ਹੀਦ ਕੀਤਾ ਗਿਆ।
ਵਾਹਿਗੁਰੂ।
ਸੋ ਇਸ ਤਰ੍ਹਾਂ ਇਹ ਸਾਰਾ ਜੱਥਾ ਜਿਹੜਾ ਸੀ ਗੁਰਦੁਆਰਾ ਸਾਹਿਬ ਦੀ ਆਜ਼ਾਦੀ ਵਾਸਤੇ ਸ਼ਹੀਦ ਹੋਇਆ। ਜਦੋਂ ਇਹ ਗੱਲ ਬਾਹਰ ਪਹੁੰਚੀ, ਹਾਂਜੀ, ਤੇ ਬਹੁਤ ਜ਼ਿਆਦਾ ਜਿਵੇਂ ਕਹਿ ਲਓ ਨਾ ਕਿ ਜਿਵੇਂ ਕਹਿੰਦੇ ਆਪਾਂ ਜੰਗਲ 'ਚ ਅੱਗ ਫੈਲਦੀ ਹੈ, ਉਹ ਵਾਲਾ ਹਿਸਾਬ ਹੋਇਆ।
ਬਿਲਕੁਲ ਜੀ, ਬਹੁਤ ਕਹਿਰ ਦਾ ਕੰਮ ਹੋਇਆ।
ਸਾਰੀਆਂ ਸੰਗਤਾਂ ਜਿਹੜੀਆਂ ਸੀ, ਇਹ ਇਕੱਠੀਆਂ ਹੋਈਆਂ। ਖਾਸ ਕਰ ਜਿਹੜਾ ਇਹਨਾਂ ਦਾ ਇੱਕ ਸਾਥੀ ਸੀ ਕਰਤਾਰ ਸਿੰਘ ਝੱਬਰ।
ਬਿਲਕੁਲ ਜੀ।
2200 ਸਿੰਘਾਂ ਦਾ ਜੱਥਾ ਉਹਨਾਂ ਦੇ ਕੋਲ ਸੀ, ਉਹ ਵੀ ਪਹੁੰਚ ਗਿਆ ਔਰ ਉਹਨੇ ਸਹੁੰ ਖਾਧੀ ਕਿ ਜਿੰਨੀ ਦੇਰ ਤੱਕ ਗੁਰਦੁਆਰਾ ਸਾਹਿਬ ਦੀਆਂ ਚਾਬੀਆਂ ਨਹੀਂ ਮਿਲ ਜਾਂਦੀਆਂ, ਆਪਾਂ ਸਾਰੇ ਸ਼ਹੀਦੀਆਂ ਪਾਵਾਂਗੇ, ਇੱਥੋਂ ਜਾਣਾ ਨਹੀਂ। ਬੜਾ ਦਲੇਰ ਲੀਡਰ ਸੀ, ਨਿਡਰ ਲੀਡਰ ਸੀ ਉਹ।
ਬਿਲਕੁਲ।
ਉਸ ਵੇਲੇ ਜਿਹੜੀ ਸਰਕਾਰ ਸੀ, ਗੋਰਾ ਸਰਕਾਰ, ਉਹ ਇਹਨਾਂ ਦੇ ਨਾਲ ਜੁੜੀ ਹੋਈ ਸੀ, ਮਹੰਤਾਂ ਦੇ ਨਾਲ। ਉਹਨਾਂ ਨੇ ਜਦੋਂ ਵੇਖਿਆ ਕਿ ਹੁਣ ਸਿੱਖ ਜਿਹੜੇ ਨੇ ਬਹੁਤ ਜ਼ਿਆਦਾ ਜਿਹੜੇ ਨੇ ਜੋਸ਼ 'ਚ ਨੇ, ਇਹਨਾਂ ਦਾ ਕੰਟਰੋਲ ਕਰਨਾ ਔਖਾ ਹੈ ਤੇ ਹਾਲਾਤ ਬਹੁਤ ਜਿਹੜੇ ਨੇ ਖਰਾਬ ਹੋ ਗਏ ਨੇ। ਸੋ ਉਹਨਾਂ ਨੇ ਜਿਹੜੀਆਂ ਚਾਬੀਆਂ ਸੀ, ਉਹ ਉਸ ਵੇਲੇ ਭਾਈ ਕਰਤਾਰ ਸਿੰਘ ਝੱਬਰ ਦੇ ਹਵਾਲੇ ਕੀਤੀ।
ਇਸ طرح ایہہ گرو گھر جیہڑا ہے، ایہہ آزاد ہویا۔
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ۔ اور فیر پہلا کم ایہہ ہویا، ست ਸੰਗਤ جی، کہ جو تھاں تھاں تے سنگھاں دیاں استھیاں، ہڈیاں، سڑیا ماس، لاشاں کٹیاں وڈھیاں، کھوپڑیاں، ایہہ پورا گردوارہ صاحب جیہڑا تسیں درشن کیتا نا، ہاں جی۔ سارا سنگھاں دے استھیاں لاشاں دے نال بھریا پیا سی۔ اوہ سارا اکٹھا کر کے تے ایہہ جیہڑے سامنے پالکی صاحب ہے،
ہاں جی۔
سونے دی پالکی لگی ہے، ایتھے اوہناں ساریاں دا سموہک سسکار کیتا گیا۔
ٹھیک ہے جی۔
تے ایتھے آپاں ہنے اوریجنل تصویراں ہیگیاں نیں نیٹ دے اتے، اوہدے چ لکھیا ہے کہ 20 فٹ لمبا تے 8 فٹ چوڑا جیہڑا چکھا بنا کر کے اوہدے اتے سڑیا ماس، لاشاں، ہڈیاں، کھوپڑیاں اوہدے تے رکھ کے اوہناں دا سسکار کیتا گیا۔ سو اس طرح ایہہ گرو گھر جیہڑا ہے، سنگھاں نے اپنیاں جاناں دے کے ایہہ گرو گھر آزاد کرایا تے اپنی جیہڑی قومی ریت ہے، اس نوں قائم کیتا کہ سنگھ ہر کچھ برداشت کر لئے گا، پر گرو گھراں دی بے ادبی جیہڑی ہے، برداشت نہیں۔
بالکل جی۔
میں تہانوں اندر جیہڑے نشان نیں گولیاں دے، ست گولی نشان ہنے موجود نیں۔ ہاں جی۔ میں تہانوں اوہ وی دکھانا، جیہڑے مہنتاں ولوں گولیاں چلائیاں گئیاں سی، اوہ نشان ہن وی موجود نیں، اوہ وی آپاں درشن کراں گے۔ تسیں پالکی صاحب دے درشن کرنا کریا۔
دھنواد بہت بہت بابا جی جانکاری دین واسطے۔
آ جاؤ۔ ہاں جی۔
ہاں جی۔
اس ستھان تے شہیداں دا سسکار کیتا گیا۔
ٹھیک ہے جی۔
اور ایہہ پالکی تقریباً 16-17 سال پہلے جدوں دوسرے پنجاب دے وچ کیپٹن امریندر سنگھ CM سی اودوں، ساڈے ایتھے پرویز الٰہی صاحب سی۔
ہاں جی۔
اودوں ایہہ پالکی صاحب بڑی مان مریادا نال لیاندی گئی سی۔ بنی ایہہ سی اپنا ترن تارن صاحب دے وچ کار سیوا بابا جگتار سنگھ والے نے بنائی سی۔
ٹھیک ہے۔
تے لیاندی گئی سی اپنا پرمجیت سنگھ سرنا ولوں۔
ٹھیک ہے جی، دلی گردوارہ۔
بڑا وڈا نگر کیرتن سی، بہت کئی دناں دے وچ پالکی صاحب ایتھے پہنچی۔
ٹھیک ہے جی۔
تے لیکن بیسک جو ایہدا اتہاس ہے، بابا دا جی شہیدی ستھان ہے، ہاں جی۔ ایتھے اوہناں ਸਮੂਹ ਸ਼ਹੀਦਾਂ ਦਾ ਸਸਕਾਰ ਕੀਤਾ ਗਿਆ جیہڑے 1921 ਦੇ وچ ساکا ننکانہ صاحب وچ شہید ہوئے۔
ہاں جی۔
بڑا اک پنتھ دا اک بہت وڈا ساکا ہے۔ ہر سال جتھے وی اپنے سکھ سنگت رہندی ہے، کسے کنٹری چ وی رہندی ہے، اور 19، 20، 21 ਫਰਵਰੀ، اوہ ایہہ ساکا جیہڑا ہے ساری سنگت مناندی ہے۔
ہاں جی۔
ہرمندر صاحب ہو گیا یا دلی گردوارہ صاحب ہون، جتھے وی مطلب اپنی سنگتاں رہندیاں نیں، باہر دیشاں دے وچ، ہاں جی۔
بالکل جی، بالکل،
ایہہ ساکا منایا جاندا ہے۔ اور آپاں لاسٹ 2021 چ 100 سالہ منایا ایہدا۔
ٹھیک ہے جی۔
100 سال پورا ہویا ساکے، ہن تے 103-4 سال ہو گئے۔
ٹھیک ہے بابا جی۔
تو کوئی دن تہوار ہوئے فیر آپاں ایتھے پرکاش کردے ہاں۔
ٹھیک ہے، ٹھیک ہے بابا جی۔ تاں تہاڈا شبھ نام کی آ بابا جی؟
میرا نام پریم سنگھ ہے، میں گرنتھی سنگھ ہاں ایتھے۔
ہاں جی، تسیں ایتھے ننکانہ صاحب ہی رہندے ہو جی؟
ہاں جی، میرا جم پل ننکانہ ਸਾਹਿਬ دا ہے، 24 سال سروس ایتھے ہو گئی، سیوا چ آئے۔
ٹھیک ہے جی۔ تسیں بولیاں کیہڑی کیہڑیاں بول لیندے بابا جی؟ ہن تسیں کسے نال فون تے گل کردے سی۔
اچھا، اچھا، میں، کیونکہ ساڈے جیہڑے ماتا پتا نیں، ایہہ بلانگ کردے نیں پچھوں KPK توں، جیہنوں آپاں صوبہ سرحدی کہندے سی پہلے، ہاں جی۔
ہاں جی۔
پشاور سائیڈ توں۔
ہاں جی۔
تے ساڈے ماتا پتا اوتھوں جی، کیونکہ اوہ فیر پشتو بولدے نیں۔
ہاں جی۔
تے میرا خیر جم ننکانہ ਸਾਹਿਬ ہے، پر گھر چ پشتو بولدے۔
ٹھیک ہے جی۔
بچے چھوٹے نیانے سارے پشتو ہی
ٹھیک ہے جی۔ تسیں ہرمندر صاحب وغیرہ دے درشن ਹਰਿਮੰਦਰ ਸਾਹਿਬ ਦੇ ਦਰਸ਼ਨ ਕਰ ਲਏ ਜੀ?
ہاں، میں دو ਹਰਿਮੰਦਰ ਸਾਹਿਬ ਦੇ ਸੱਤ ਪਾਤਸ਼ਾਹ ਦਰਸ਼ਨ ਕਰਾਏ।
ਠੀਕ ਹੈ ਜੀ।
ਲਾਸਟ ਟਾਈਮ 9 ਦੇ ਵਿੱਚ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ, ਸਾਨੂੰ ਇੱਥੇ ਜੀ ਆਇਆਂ ਕਹਿਣ ਲਈ, ਸਿੱਖ ਇਤਿਹਾਸ ਬਾਰੇ ਦੱਸਣ ਲਈ ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਧੰਨਵਾਦ। ਮਹਾਰਾਜ ਚੜ੍ਹਦੀਆਂ ਕਲਾ ਵਿੱਚ ਰੱਖੇ, ਸਾਰੀਆਂ ਸਿੱਖ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰੇ। ਬਹੁਤ ਬਹੁਤ ਸ਼ੁਕਰੀਆ ਬਾਬਾ ਨਾਨਕ ਜੀ ਦਾ, ਬਹੁਤ ਬਹੁਤ ਧੰਨਵਾਦ ਇੱਥੋਂ ਦੇ ਜਿਹੜੇ ਪ੍ਰਬੰਧਕ ਆ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।